ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਲੋਹੜੀ ਹੈ ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਆਪਾਂ ਚੱਲੇ ਆਂ ਜੀ ਆਪਣੇ ਨਾਨਕੇ ਪਿੰਡ, ਤੇ ਉਹ ਹਰ ਸਾਲ ਦੀ ਸਾਲ ਰੋਹ ਦਾ ਲੰਗਰ ਲਾਉਂਦੇ ਨੇ। ਤੇ ਨਾਲ ਚੱਲੇ ਡੈਡੀ, ਤੇ ਡੈਡੀ ਨੇ ਫੜ ਲਈਆਂ ਨੇ ਦੋ ਡੋਲਣੀਆਂ 5-5 ਕਿਲੋ ਵਾਲੀਆਂ। ਠੀਕ ਹੈ ਜੀ, ਤੇ ਰੋਹ ਜਿੰਨੀ ਮਰਜ਼ੀ ਮਤਲਬ ਲੈ ਕੇ ਆ ਸਕਦਾ ਬੰਦਾ, ਜਿੰਨੀ ਜਿੰਨੀ ਚਾਹਵੇ। ਠੀਕ ਹੈ, ਤੇ ਆਪਾਂ ਸਿਰਫ ਲੋੜ ਦੇ ਮੁਤਾਬਕ ਹੀ ਲਿਆਉਣੀ ਜਿੰਨੀ ਸਾਨੂੰ ਚਾਹੀਦੀ ਆ, ਤੇ ਬਾਕੀ ਆਪਾਂ ਇੱਥੇ ਵੰਡ ਵੁੰਡ ਦੇਣੀ ਆ। ਠੀਕ ਹੈ ਜੀ, ਤੇ ਰੋਹ ਦੀ ਬਣਨੀ ਆ ਖੀਰ ਤੇ ਕੱਲ੍ਹ ਖਾਣੀ ਆ। ਠੀਕ ਹੈ ਜੀ, ਤੇ ਹੁਣ ਆਪਾਂ ਚੱਲੇ ਆਂ ਜੀ ਆਪਣੇ ਨਾਨਕੇ ਪਿੰਡ, ਤੇ ਉੱਥੇ ਜਾ ਕੇ ਵੇਖਦੇ ਆਂ ਕਿੰਨੀ ਕੁ ਰੌਣਕ ਮੇਲਾ ਲੱਗਾ। ਠੀਕ ਹੈ ਜੀ, ਤੇ ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ। ਤੇ ਨਾਲ ਆਪਣੇ ਨਾਲ ਚੱਲਿਆ ਸੱਚ ਗੁਰਕੀਰਤ। ਗੁਰਕੀਰਤ ਤੇ ਅੱਗੇ ਨੇ ਮਾਹੌਲ ਚਾਲ ਵੇਖਣ ਡਏ ਨੇ ਗੁੱਡੀ ਦਾ, ਕਿ ਗੁੱਡੀਆਂ ਅੱਜ ਘੱਟ ਹੀ ਚੜ੍ਹਨ ਡੀਆਂ, ਪਤਾ ਨਹੀਂ ਲੱਗਦਾ ਗੱਟੂ ਦੀ ਥੋੜ੍ਹੀ ਜਿਹੀ ਪਾਬੰਦੀ ਕਰਕੇ ਗੁੱਡੀਆਂ ਘੱਟ ਚੜ੍ਹਨ ਡੀਆਂ, ਤੇ ਹੈਗਾ ਥੋੜ੍ਹਾ ਅਸਰ ਪਿਆ ਵਾ। ਠੀਕ ਹੈ ਜੀ, ਤੇ ਚਲੋ ਕੋਸ਼ਿਸ਼ ਕਰਿਓ ਵੀ ਗੱਟੂ ਨਾਲ ਗੁੱਡੀ ਨਾ ਚੜ੍ਹਾਇਓ। ਠੀਕ ਹੈ ਜੀ, ਤੇ ਪਰਹੇਜ਼ ਕਰਿਓ ਤੇ ਵਧੀਆ ਰਹੋਗੇ। ਤੇ ਚਲੋ ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ ਆਪਾਂ। ਠੀਕ ਹੈ ਜੀ, ਹੁਣ ਚੱਲੇ ਆਂ ਆਪਾਂ। ਠੀਕ ਹੈ ਜੀ। ਲਓ ਜੀ ਗਾਇਸ, ਹੁਣ ਆਪਾਂ ਚੱਲੇ ਆਂ ਜੀ ਆਪਣੇ ਨਾਨਕੇ ਪਿੰਡ। ਗੱਡੀ 'ਚ ਬਹਿ ਗਏ, ਗੱਡੀ ਮਸਾਂ ਸਟਾਰਟ ਕੀਤੀ ਆਪਾਂ, ਧੂੰਆਂ ਬੜਾ ਮਾਰਨ ਡਈ ਆ, ਕਿਉਂਕਿ ਗੱਡੀ ਵਾਹਵਾ ਦਿਨਾਂ ਬਾਅਦ ਸਟਾਰਟ ਕੀਤੀ ਆਪਾਂ ਤੇ ਠੰਡ ਬੜੀ ਉਹਦੇ ਕਰਕੇ। ਤੇ ਨਾਲ ਚੱਲਿਆ ਗੁਰਕੀਰਤ, ਨਾਲ ਮੰਮੀ ਤੇ ਨਾਲ ਚੱਲੇ ਆ ਡੈਡੀ। ਠੀਕ ਹੈ ਜੀ, ਤੇ ਸੇਮ ਸੇਮ ਪਰਨਾ ਬੰਨ੍ਹਿਆ ਹੀ ਆ ਡੈਡੀ ਤੇ ਮੈਂ, ਮੈਚਿੰਗ ਕੀਤੀ ਪੂਰੀ। ਠੀਕ ਹੈ ਜੀ, ਤੇ ਆਪਾਂ ਹੁਣ ਚੱਲੇ ਆਂ ਜੀ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਤੇ ਮਿਲਦੇ ਆਂ ਤੁਹਾਨੂੰ ਹੁਣ ਆਪਣੇ ਨਾਨਕੇ ਪਿੰਡ ਜਾ ਕੇ, ਠੀਕ ਹੈ ਜੀ। ਲਓ ਜੀ ਗਾਇਸ, ਪਹੁੰਚ ਗਏ ਆਂ ਭੇਟ ਪੱਤਣ ਲਾਗੇ ਤੇ ਲਾਈਨਾਂ ਲੱਗੀਆਂ ਗੰਨੇ ਦੀਆਂ ਜੀ ਸਾਹਮਣੇ। ਕਿੰਨੀਆਂ ਲਾਈਨਾਂ ਲੱਗੀਆਂ, ਬੱਲੇ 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 ਓਏ, ਆਓ ਵੇਖੋ। ਹਾਂ, ਲਓ ਜੀ, ਗੁਰੂ ਨਾਨਕ ਦੇਵ ਜੀ ਗੇਟ, ਕੀੜੀ ਅਫਗਾਨਾ। ਜੀ ਗਾਇਸ, ਆਪਾਂ ਪਹੁੰਚ ਗਏ ਆਂ ਜੀ ਕੀੜੀ ਆਪਣੇ ਨਾਨਕਿਆਂ ਦੇ ਪਿੰਡ। ਠੀਕ ਹੈ ਜੀ। ਲਓ ਜੀ, ਆ ਜੀ ਚੌਂਕ ਸਾਹਮਣੇ ਜੀ। ਅਸੀਂ ਪਹੁੰਚ ਗਏ ਆਂ ਜੀ ਕੀੜੀ ਅਫਗਾਨਾ ਸਾਹਮਣੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂਜੀ।
ਲਓ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ? ਵਧਾਈਆਂ ਨਾਲੇ ਲੋਹੜੀ ਦੀਆਂ ਤੁਹਾਨੂੰ। ਲਓ ਜੀ, ਚੱਲਣ ਡਿਆ। ਸਤਿ ਸ੍ਰੀ ਅਕਾਲ ਮਾਮਾ ਜੀ, ਵਧਾਈਆਂ ਨਾਲੇ ਲੋਹੜੀ ਦੀਆਂ। ਲਓ ਜੀ, ਲੰਗਰ ਲੱਗਾ ਜੀ ਰੋਹ ਦਾ।
ਆਹ ਸਾਡੇ ਵੀਰ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਾਰੇ ਆਉਂਦੇ ਆ ਜੀ ਰੋਹ ਲੈਣ ਵਾਸਤੇ।
ਬੱਸ ਆ ਗਈ ਮੰਮੀ, ਬੱਸ ਆ ਗਈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਬੀ, ਨਾਲੇ ਲੋਹੜੀ ਦੀਆਂ ਵਧਾਈਆਂ ਸਾਰਿਆਂ ਨੂੰ।
ਬੱਸ ਆ ਗਈ ਜੇ।
ਤੇ ਤੁਸੀਂ ਸਤਿ ਸ੍ਰੀ ਅਕਾਲ। ਕੈਮਰੇ ਅੱਗੇ। ਸਤਿ ਸ੍ਰੀ ਅਕਾਲ ਜਨਾਬ ਜੀ, ਹੋਰ ਠੀਕ ਠਾਕ? ਵਧਾਈਆਂ ਨਾਲੇ ਲੋਹੜੀ ਦੀਆਂ। ਵਾਹ ਵਧੀਆ। ਬਸ ਬਸ ਛਕਿਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਮਾਸੀ ਜੀ, ਹੋਰ ਠੀਕ ਠਾਕ ਜੀ?
ਹੋਰ ਠੀਕ ਹੋ? ਹੋਰ ਸੁਣਾਓ?
ਇੱਧਰ ਸਾਡੇ ਭਰਾ ਵੀਰ ਡਏ ਮਿਹਨਤ ਕਰਨ, ਵਧਾਈਆਂ ਨਾਲੇ ਲੋਹੜੀ ਦੀਆਂ।
ਵੀਰ ਬਹੁਤ ਬਹੁਤ।
ਲਓ ਜੀ, ਚੱਲਣ ਡਈ ਆ ਜੀ ਸੇਵਾ। ਹਰ ਸਾਲ ਦੀ ਸਾਲ ਇਦਾਂ ਹੀ ਚੱਲਦੀ ਆ ਜੀ, ਰੋਹ ਦੀ ਸੇਵਾ ਚੱਲਦੀ ਆ, ਠੀਕ ਹੈ ਜੀ। ਜਿਹੜਾ ਮਰਜ਼ੀ ਲੈ ਕੇ ਜਾ ਸਕਦਾ ਜੀ। ਸਤਿ ਸ੍ਰੀ ਅਕਾਲ ਮਾਮੀ ਜੀ, ਵਧਾਈਆਂ ਨਾਲੇ ਲੋਹੜੀ ਦੀਆਂ ਤੁਹਾਨੂੰ ਬਹੁਤੀਆਂ ਬਹੁਤੀਆਂ। ਹਾਂ ਵਧੀਆ। ਲਓ ਜੀ। ਵੇਖਿਆ ਈ? ਆਹੋ, ਇਹਦੇ ਲਾਗੇ ਨਾ ਜਾਈਂ। ਮਾਮੀ ਦੇਣ ਡਈ ਪਿਆਰ, ਵੇਖ ਲਓ।
ਨਹੀਂ, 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 ਰੱਖੋ। ਨਹੀਂ, ਮੂੰਗਫਲੀਆਂ ਲੈ ਜਾਓ ਉਹਨਾਂ ਨੂੰ। ਬੜੀ ਖੁਸ਼ੀ ਹੈ। ਥੋੜੇ ਦੇ ਦੇ।
ਆ ਥੋੜੇ ਥੋੜੇ ਦੇ ਦਿਓ।
ਥੋੜੇ ਥੋੜੇ ਹੀ ਆ।
ਬਾਬਾ ਬਹੁਤਾ ਬਹੁਤਾ ਦਏ ਸਾਰਿਆਂ ਨੂੰ, ਮੈਂ ਤੇ
ਥੋੜੀ ਮੰਗਣਾ ਹੈ।
ਮੈਂ ਆਉਣਾ ਨਾ ਤੇ ਬਾਪੂ ਕਹਿੰਦਾ ਹੁੰਦਾ ਸੀ, ਨਾਨਾ, ਉਹਨੇ ਆਹਣਾ ਮੈਨੂੰ ਪੈਨਸ਼ਨ ਮਿਲੇਗੀ ਨਾ, ਤੇ ਤੈਨੂੰ ਮੈਂ 3 ਰੁਪਈਏ ਦਵਾਂਗਾ।
ਸਹੀ ਗੱਲ।
ਬੜਾ ਹੁੰਦਾ ਸੀ ਉਦੋਂ। ਬਾਪੂ, ਕਿੰਨਾ ਕੀ ਹੁੰਦਾ?
ਮਾਮੀ ਜੀ, ਨਾਲੇ ਤੁਹਾਨੂੰ ਅੱਜ ਫੇਰ ਵਧਾਈਆਂ, ਲਾਲੀ ਆਪਣਾ ਚੱਲਿਆ ਬਾਹਰ। ਠੀਕ ਹੈ ਜੀ। ਤੇ ਇਹ ਵੀਡੀਓ ਆਪਾਂ ਉਦੋਂ ਪਾਉਣੀ ਜਦੋਂ ਬਾਹਰ ਚੱਲ ਜੂਗਾ। ਤੇ ਵਾਹਿਗੁਰੂ ਚਲੋ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਵੀਰ ਨੂੰ ਤੇ ਚੰਗਾ ਚੰਗਾ ਕੰਮ ਚੱਲੇ ਵੀਰ ਦਾ।
ਆ ਮਾਮੀ ਜੀ ਨੇ ਹੁਣ ਸਾਨੂੰ ਲੋਹੜੀ ਪਾ ਤੀ ਅੱਜ।
ਚਲੋ ਕੋਈ ਨਹੀਂ, ਚਲੋ ਕੋਈ ਨਹੀਂ, ਬਣਦੀ ਵੀ ਹੈਗੀ ਹੈ।
ਦਿਖਾਵਾ ਨਹੀਂ ਕਰੀਦਾ, ਦਿਖਾਵਾ ਨਹੀਂ ਕਰੀਦਾ।
ਆਹੋ, ایہہ پیار دتا، پیار دتا وا۔
پیار دتا نا۔
ہاں، چلو۔ لو گائز، اج آپاں آئے ہاں روہ لین واسطے تے ٹائم ہو گیا، 1 وج چلیا وا۔ تے ہن آپاں وی جا کے گڈیاں گڈیاں چڑھاؤنیاں، پتنگاں چڑھاؤنیاں۔ تے ہن ست سری اکال بلاؤندے آں ماما مامی جی نوں تے نکلیے ایتھوں، ہے نا مامی جی؟ تے مامی جی نے کرتی ساڈی سیوا، روਟੀ پانی کھوا کھوو کے، چاہ پیا کے، روہ پیا کے۔
مامی۔
ٹھیک ہے جی۔
جان نہیں دین ڈئے اجے، آکھن ڈئے اجے رہوو، اجے پکوڑے لگے کڈھن۔ اسیں آکھیا نہیں، ہن تے جدوں دے آئے آ۔
آہو، آہو، سچ۔
ویہلا ہویا۔
آہو سچ، مامی کہندے پکوڑے کڈھنے آ، میں پکوڑے نہیں کھانے بس ہن۔
اوہناں آکھنا منہ کاہدے نال ویہلا ہویا۔
ہور۔
کھا کھا کے، کھا کھا کے چیزاں، روہ پی پی کے۔
ہور کی۔
باہر روہ دی۔
ہور کی۔ چلو۔
پرماتما ایسے طرح سیوا چلدی رہے۔
ہور، ہور۔ بئی ہر ਸਾਲ ਦੀ ਸਾਲ ای سیوا چلدی اے روہ دی، ٹھیک اے جی۔ تے کل ایدھر لاگے گردوارا، اوتھے کل ماگھی تے کھیر چلنی اے، ٹھیک اے جی۔ کھیر دا پرشاد ملنا اوتھے۔ تے
نہیں، میں تے پی لئی، میں پی لئی آ۔
چلو گائز، ہن آپاں چلدے آں جی، ولاگ تے بنے رہیو جی، اجے آپاں ہور شوٹ کرنا جا کے، ٹھیک اے جی۔ تے ہن آپاں چلدے آں جی، ٹھیک اے جی۔ تے ملدے تہانوں ہرچووال جا کے۔ ہیلو گائز، چلیے؟ چلو فیر ویر، ہرچووال نوں پا لو گڈی ایں نوں۔ ہیں؟ تے تسیں وی آ جائیو کسے دن ٹائم کڈھ کے لالی ہوناں نوں بھیج کے۔ ہن تے ویہلے آ نا بس۔ ٹھیک اے۔ تے کردے آں، نالے سیلیبریٹ کراں گے جان توں پہلاں تھوڑا جیہا چھوٹا جیہا۔
ٹھیک اے جی۔
ٹھیک اے۔
ٹھیک اے جی۔
تے ਮਿਲਦੇ آں تہانوں فیر۔ کنی، 15 تریک تسیں جانا وا سویرے، ہے نا؟ ٹھیک اے، چلو۔ چلو ٹھیک اے فیر مامی جی، چلیے آپاں، ایویں تھوڑی گڈی گڈی بو با کر لئیے جا کے۔ لو جی گائز، آپاں ہرچووال پਹੁੰਚ گئے آں جی۔ تے آہ ویکھو، آئی، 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 آئی۔ لو ਜੀ، ویکھو کنی رونقاں لگی آ۔ کو گئی اوئے، اوئے۔ پھڑ، پھڑ، پھڑ۔ پھڑ راجو۔ لو گائز، پوریاں رونقاں لگیاں۔ چڑھاؤ، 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 چڑھاؤ جلدی۔ من، تیری گڈی نوں کی ہویا وا؟ پولیو ہویا اک پاسے لگدا ہے۔
ਓਏ ਓ।
ਢਿੱਲ ਦਈਏ ਢਿੱਲ।
کتھے اے جی؟
اوہ ہری تے بھوت والے نال پیا ای۔
اچھا، ایہہ گئی او۔
ڈھل دے ڈھل بس۔
اوئے، اوئے او۔
ڈھل دئیے ڈھل، چھڈیں نہ۔
چھڈیں نہ اپنی، اوئے او۔
ویکھ لو، مندر توں وی گانہہ پجا تی۔ مندر۔
کتھے آ؟
مندر توں وی گانہہ۔
اوئے سچ مندی اوئے۔ کیہدے نال پیا؟ او مندر تک تے گانہہ چل گئی اوئے۔
اوئے اوئے، گڈا، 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 گڈا۔
اوہ گئی، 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 گئی اوہ۔
ڈھل پوری چھڈ ہاں، پوری۔
اوہ لمک۔
فیر دو۔
اوہ چڑھ چلیا، چڑھ چلیا جہاز تاں۔ کدھر گیا اوہ؟
کھچی پھیراں فیر۔
فیر دے کھچی ماں۔ گڈا ساڈا بہہ ای گیا تے۔ آ بہہ گئی اوئے۔ آیا۔ آیا۔ لؤ جی، ویکھو۔ لؤ جی، ایدھر پونم ہونی ڈئے ساگ دی تیاری کرن۔ روہ آ گئی اپنی نانکیوں تے پین ڈئے سارے۔ تے اوہ اودھر آنٹی نوں دینی آ، اوہ لاڈو ہوناں گھر۔
بھیج تی ممی آ۔ پھڑو تسیں۔
ٹھیک آ۔ پیو، پیو، دبل کے پیو روہ جنی پیتی جاندی آ۔
ودھائیاں ساریاں نوں لوہڑی دیاں نالے۔ ساڈا تے کم ای نئیں مکدا جدن دن تہوار ہوندا اے۔ پی لو۔ لے لو ہور۔ تسیں پینی؟
پا دے تھوڑی جیہی۔
لے لو۔
پی لاں گے۔
بناں ای ٹھنڈی۔ کالا لون پایا ہوندا، ہور سواد آؤنا۔ کالا لون۔
بڑا مزہ آؤن ڈیا، اوتھے بیٹھے آں، روہ ورتاؤن ڈئے آں، بڑا مزہ آؤن ڈیا۔ لؤ جی بئی، اپنا گڈا چڑھ گیا جی۔
آ گٹو نا۔
ٹھیک اے جی، گٹو نئیں اپنا بئی، تہانوں پہلاں دسدا، ایہہ ڈور وا جی، ٹھیک اے جی۔
دھاگا۔
دھاگا جے۔ تے بس ہن ایہہ لگا جی، ہن گربا نے پھیرنی اے کھچی اپنے چھوٹے نے، تے ویکھیو سہی کی بندا ایہدا۔ ایہدا نہ کر گری، پرے ہو کے اڈا توں۔ بنو گل ہیں؟ آ وے۔ اوہ وی تھلے۔ ایہہ کتھوں گئی اے؟
آئی، آئی، پھڑیں، پھڑیں۔
ٹٹ کتھوں گئی اے؟
آہو چکر اے نا بھین، جدوں گنجل پیندا بس ہتھوں ٹٹ جاندی اے۔
ਦੱਦੇ ਸੀਗਾ ਧਾਗਾ, ਧਾਗਾ ਮੈਂ। ਗੱਟੂ, ਗੱਟੂ, ਗੱਟੂ ਟੁੱਟਦਾ ਨਹੀਂ।
ਟੁੱਟ ਹੀ ਗਈ ਇਹ ਤੇ।
ਧਾਗਾ ਹੈ।
ਇਹ ਕਾ ਗਈ ਉਹ? ਹੋ ਗਿਆ ਈ ਉਹ। ਉਹ ਪੂਨਮ ਹੋਣੀ ਬੈਠੇ ਸਾਗ ਕਰਨ ਡਏ ਆ। ਲਓ ਗਾਇਸ। ਓ ਗਈ ਓ, ਫੜੋ ਆਈ ਓਏ। ਓਏ ਹੋਏ ਹੋਏ ਹੋਏ। ਰਾਜੂ ਓਏ, ਅੱਗੇ ਨਾ ਜਾਈਂ। ਫੜ, ਫੜ, ਫੜ। ਓਏ, ਓ ਰਾਜੂ ਘਰ ਡਿੱਗੀ ਓ। ਓਏ, ਓਏ, ਓ। ਨੋ, ਰਾਜੂ ਘਰ ਡਿੱਗੀ ਗੁੱਡੀ, ਓ ਵੇਖੋ। ਓ ਰਾਜੂ ਘਰ। ਇਹਨੇ ਖਿੱਚੀ ਫੇਰਨੀ ਆ। ਇਹਨੇ ਖਿੱਚੀ ਫੇਰਨੀ ਤੇਰੀ ਗੁੱਡੀ ਨੂੰ। ਏ, ਢਿੱਲ ਸੀ, ਢਿੱਲ ਦੇ, ਢਿੱਲ ਦੇ। ਓ ਲੈ। ਓ ਜਾ ਓਏ। ਓਏ ਹੋ ਗਈ ਉਹ ਬੋ, ਓ ਮਨਕੀਰਤ ਦੀ ਬੋਈ ਹੋ ਗਈ ਇਹ ਤੇ। ਓਏ ਗੁਰੀ ਸਾਡਾ। ਗੁਰੀ, ਚੜ੍ਹਾ ਲਾ ਤੂੰ ਵੀ। ਆਹ ਵੇਖੋ ਜੀ ਆਪਣੇ। ਲਓ ਜੀ, ਮੱਥਾ ਟੇਕਣ ਲੱਗੇ ਆਂ ਜੀ ਭੁੱਗੇ ਨੂੰ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਚੱਲ ਆ ਚਾਚੀ, ਚਾਚੀ ਦਾਦੀ ਜੋਗੇ। ਅਸੀਂ ਬਾਲਿਆ ਨਿੱਕਾ ਜਿਹਾ ਭੁੱਗਾ।
ਬੜਾ ਵਧੀਆ ਹੈ।
ਹੈਪੀ ਲੋਹੜੀ ਸਾਰਿਆਂ ਨੂੰ, ਸਾਰਿਆਂ ਨੂੰ ਹੈਪੀ ਲੋਹੜੀ।
ਇਹ ਚੁੱਲ੍ਹਾ ਕਿੱਥੋਂ ਲਿਆਂਦਾ?
ਸਾਰਿਆਂ ਨੂੰ ਮੁਬਾਰਕਾਂ ਜੀ ਲੋਹੜੀ ਦੀਆਂ। ਸਾਰੇ ਹੱਸਦੇ ਵੱਸਦੇ ਰਹੋ, ਖੁਸ਼ ਰਹੋ ਜ਼ਿੰਦਗੀ 'ਚ।
ਚਲੋ ਮੈਂ ਰੋਟੀ ਖਾਈ ਆਪਾਂ।
ਠੀਕ ਹੈ ਜੀ।
ਹੈਪੀ ਲੋਹੜੀ ਆ ਜੋ।
ਲਓ ਜੀ। ਲਓ ਜੀ।
ਰੋਟੀ ਖਾਧੀ ਤੂੰ ਅੱਜ? ਝੂਠਾ।
ਖਾਧੀ, ਸਕੂਲੇ ਖੜੀ ਸੀ ਓਦਾਂ।